ਪਿਆਰ ਨਾਲ ਇਹਨਾਂ ਨੂੰ ਮੂਸੇਵਾਲਾ ਚਾਚਾ ਕਹਿੰਦਾ ਹੁੰਦਾ ਸੀਗਾ। ਜਿਹੜੇ ਵੱਡੇ ਫੰਕਸ਼ਨ ਜਾਂ ਵਿਆਹ ਦੇ ਜਿੰਨੇ ਚਾਅ, ਰਾਹੁਲ ਗਾਂਧੀ ਨਾਲ ਜਦੋਂ ਮਿਲਣ ਦੀ ਵਾਰੀ ਆਈ ਤੇ ਮੂਸੇਵਾਲਾ ਭਾਊ ਨੂੰ ਨਾਲ ਲੈ ਕੇ ਗਏ। ਜਦੋਂ ਇਲੈਕਸ਼ਨ ਦੀ ਵਾਰੀ ਆਈ ਤਾਂ ਤੁਹਾਨੂੰ ਫੋਨ ਲਾਤਾ ਅਮਰੀਕਾ ਬੈਠਿਆਂ ਨੂੰ ਕਿ ਭਾਊ ਆ ਜਾ ਵੀ ਹੁਣ ਪੇਚਾ ਪੈ ਗਿਆ।
ਹਾਂ, ਮੈਂ ਕਿਹਾ ਮੈਨੂੰ ਨਾ ਗੱਡੀ ਚਾਹੀਦੀ ਹੈ। ਕਹਿੰਦੇ ਕਿਹੜੀ ਗੱਡੀ ਚਾਹੀਦੀ ਆ? ਤੇ ਮੈਂ ਕਿਹਾ ਥਾਰ ਚਾਹੀਦੀ ਆ। ਤੇ ਕਹਿੰਦੇ ਇੱਕ ਮਿੰਟ ਰੁਕ। ਵਿੱਚ ਹੀ ਇੱਕ ਪੰਜਾਬ ਦਾ ਡਿਸਟ੍ਰੀਬਿਊਟਰ ਹੈ ਸਰਦਾਰ ਜਾਂ ਮੋਹਾਲੀ ਤੋਂ, ਮੈਨੂੰ ਪਤਾ ਨਹੀਂਗਾ ਉਹਦਾ ਨਾਮ ਕੀ ਆ। ਉਸੇ ਟਾਈਮ ਹੀ ਉਹਨੂੰ ਫੋਨ ਲਾ ਲਿਆ ਵਿੱਚ ਤੇ ਮੈਨੂੰ ਜਿਹੜੀ ਆਪਣੇ ਕੋਲ ਥਾਰ ਆ, ਇਹ ਸਿੱਧੂ ਮੂਸੇਵਾਲੇ ਨੇ ਲੈ ਕੇ ਦਿੱਤੀ ਸੀ। ਮੌਤ ਹੁੰਦੀ ਆ ਜਿੱਦਣ ਹੈ, ਇੱਕ ਸਿਰਫ ਉਹਦੇ ਕੋਲ ਆਪਦੀ ਗਨ ਸੀਗੀ, ਆਪਦਾ ਉਹਦਾ ਪਿਸਟਲ ਸੀਗਾ, ਹਨਾ। ਮਰ ਸਾਰਿਆਂ ਨੇ ਜਾਣਾ ਆ, ਮਰਿਆ ਮਰਦਾ ਵਾਂਗੂ।
ਤਾਂ ਸਿੱਧੂ ਆਇਆ, ਤੁਸੀਂ ਘਰੇ ਮਿਲ ਕੇ ਆਏ ਸੀ, ਬਲਕੌਰ ਨੂੰ ਵੀ ਮਿਲ ਕੇ ਆਏ।
ਹਾਂ, ਮੈਂ ਹਾਂ, ਅਸੀਂ ਵੀਰੇ ਚੌਥੇ ਰਾਤ ਨੂੰ ਅਸੀਂ ਗਏ ਸੀਗੇ। ਅਸੀਂ ਅੱਠ ਕੁ ਵਜੇ ਗਏ ਸੀ, ਪੌਣੇ ਕੁ ਬਾਰਾਂ ਵਜੇ ਅਸੀਂ ਉੱਥੋਂ ਆਏ ਹਾਂ। ਬਹੁਤ ਸੋਹਣਾ ਹੈ, ਸਿੱਧੂ ਵਰਗਾ ਹੀ ਹੈ। ਮੈਂ ਚੁੱਕ ਕੇ ਦੇਖਿਆ, weight ਬਹੁਤ ਆ ਉਹਦਾ। ਮਹਾਰਾਜ ਕਿਰਪਾ ਕਰੇ, ਗੁਰੂ ਰਾਮਦਾਸ ਵੀ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ। ਤੇ ਇਦਾਂ ਹੀ ਮੈਂ ਜਦੋਂ ਟੋਰਾਂਟੋ ਜਾ ਕੇ ਵੀਡੀਓ ਪਾਈ ਸੀ ਨਾ ਵੀ ਸਾਡੇ ਸਿੱਧੂ ਦੇ ਇੱਥੇ ਗਾਣੇ ਵੱਜਦੇ ਹੁੰਦੇ ਸੀ ਬਿਲਬੋਰਡ ਤੇ, ਤੇ ਬਹੁਤ ਜਲਦ ਅਸੀਂ ਫੇਰ ਆ ਰਹੇ ਹਾਂ। ਵਿਆਹ ਦੀ ਗੱਲ ਸੁਣਾਈ, ਕਹਿੰਦਾ ਘੱਟੋ ਘੱਟ ਪੰਜ ਮੁੱਖ ਮੰਤਰੀ ਆਉਣਗੇ, ਪੰਜ ਬਾਲੀਵੁੱਡ ਤੋਂ ਵੀ ਕਹਿੰਦਾ ਸਟਾਰ ਆਉਣਗੇ, ਕਹਿੰਦਾ ਬਹੁਤ ਪਾਰਟੀਆਂ ਕਰਨੀਆਂ, ਕਹਿੰਦਾ ਇੱਕ ਸਪੈਸ਼ਲ ਪਾਰਟੀ ਜਿਹੜੀ ਕਹਿੰਦਾ ਕੈਨੇਡਾ ਵਾ, ਕੈਨੇਡਾ ਕਰਨੀ ਹੈ, ਬਰੈਂਪਟਨ ਜਾ ਕੇ ਕਰਨੀ ਹੈ ਕਹਿੰਦਾ ਪਾਰਟੀ। ਇੱਕ ਕਹਿੰਦਾ ਅਮਰੀਕਾ ਕਰਨੀ ਆ, ਕਹਿੰਦਾ ਉਹ ਨਹੀਂ ਮੈਨੂੰ ਥਾਂ ਨਹੀਂ ਭੁੱਲਦੀ ਕੈਨੇਡਾ। ਤੇ ਫਿਰ ਕਹਿੰਦਾ ਵੀ ਧੁੱਕੀ ਠਾ ਦੇਣੀ ਆ, ਕਹਿੰਦਾ ਰੱਬ ਨੇ ਦਿੱਤਾ ਆ, ਹੁਣ ਆਪਾਂ ਲਾਉਣਾ ਤੇ ਸਾਰਾ ਪਿੰਡ ਸੱਦਣਾ ਹੈ। ਹਾਂ, ਕਈ ਕੋਈ ਗਰੀਬ ਅਮੀਰ ਕਿਸੇ ਨੂੰ ਨਹੀਂ ਰਹਿਣ ਦੇਣਾ। ਹਾਂ, ਕਈ ਦਿਨ ਪ੍ਰੋਗਰਾਮ ਚੱਲਣਾ ਹੈ। ਇਹ ਸੱਚੀਆਂ ਗੱਲਾਂ ਨੇ। ਐਂ ਹੀ ਬੈਠਿਆਂ ਸਾਡੀਆਂ ਗੱਲਾਂ ਉੱਥੇ ਹੋਈਆਂ ਨੇ ਬਰਾਂਡੇ ਦੇ ਸਾਹਮਣੇ ਲੱਗਾ ਜਿਹੜਾ ਬਰਾਂਡਾ ਜਿਹਾ ਨਹੀਂ, ਉੱਥੇ ਅਸੀਂ ਐਂ ਕਰਕੇ ਬੈਠੇ ਹਾਂ। ਮਤਲਬ
ਸਿੱਧੂ ਮੂਸੇਵਾਲਾ ਦਾ ਇੰਨਾ ਵੱਡਾ ਸਰਕਲ ਸੀ, ਜਦੋਂ ਰਾਹੁਲ ਗਾਂਧੀ ਨੂੰ ਮਿਲਣ ਦੀ ਵਾਰੀ ਹੈ ਤੁਹਾਨੂੰ ਕਿਉਂ ਲੈ ਗਏ ਨਾਲ?
ਜੀ
ਚੋਣਾਂ ਨੂੰ ਕੁਝ ਦਿਨ ਰਹਿ ਗਏ, ਬਰਸੀ ਹੈ ਅੱਜ, ਤੇ ਕੀ ਲੱਗਦਾ ਮੂਸੇਵਾਲਾ ਜਿਹੜਾ ਇਹ ਮਸਲਾ ਫਿਰ ਇੱਕ ਵਾਰੀ ਲੋਕਾਂ ਦੇ ਧਿਆਨ ਦੇ ਵਿੱਚ ਆ ਗਿਆ, ਲੋਕਾਂ ਨੂੰ ਵੋਟ ਪਾਉਣ ਤੋਂ ਪਹਿਲਾਂ ਉਹਦੇ ਇਨਸਾਫ ਨੂੰ ਧਿਆਨ 'ਚ ਰੱਖਣਾ ਚਾਹੀਦਾ।
ਪਹਿਲਾਂ ਬਾਨਵੇਂ ਜਿਤਾ ਕੇ ਭੇਜੇ ਨੇ ਐਮਐਲਏ, ਬਾਨਵੇਂ ਨੇ ਕੀ ਕਰਤਾ? ਜੇ ਬਾਨਵੇਂ ਨੇ ਕੁਛ ਕੀਤਾ ਤਾਂ ਤੇਰਾਂ ਵੀ ਜਿਤਾ ਦੇਣੇ ਵੀ ਭਾਈ ਤੇਰਾਂ ਜਿਤਾ ਦਿਓ। ਬਾਨਵੇਂ ਨੇ ਤਾਂ ਅੱਗੇ ਚੀਨ ਦਾ ਬਾਰਡਰ ਸਰ ਕਰ ਲਿਆ ਆ, ਹੈ ਜਾਂ ਕਾਰਗਿਲ ਜਿੱਤ ਲਈ ਆ, ਇਹ ਤਾਂ ਕੁਛ ਕਦੇ ਹੀ ਨਹੀਂ ਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਪੂਰੇ ਪੰਜਾਬ ਦੇ ਵਿੱਚ ਇੱਕ ਸੋਗ ਹੈ ਕਿਉਂਕਿ ਸਿੱਧੂ ਮੂਸੇਵਾਲੇ ਦੀ ਬਰਸੀ, ਮੂਸੇਵਾਲੇ ਦੇ ਗੀਤ ਇਹੋ ਜਿਹੇ ਕਿ ਉਹਦੀ ਯਾਦ ਵਾਰ-ਵਾਰ ਆਉਂਦੀ। ਸਾਡੇ ਨਾਲ gurlal bhau ਜੀ ਨੇ, Gurlal Bhau ਮੂਸੇਵਾਲੇ ਦੇ ਚਾਚਾ, ਪਿਆਰ ਨਾਲ ਇਹਨਾਂ ਨੂੰ ਮੂਸੇਵਾਲੇ ਚਾਚਾ ਕਹਿੰਦਾ ਹੁੰਦਾ ਸੀਗਾ। ਜਿਹੜੇ ਵੱਡੇ ਫੰਕਸ਼ਨ ਜਾਂ ਵਿਆਹ ਦੇ ਜਿੰਨੇ ਚਾਅ, ਰਾਹੁਲ ਗਾਂਧੀ ਨਾਲ ਜਦੋਂ ਮਿਲਣ ਦੀ ਵਾਰੀ ਆਈ ਤੇ ਮੂਸੇਵਾਲਾ ਭਾਊ ਨੂੰ ਨਾਲ ਲੈ ਕੇ ਗਏ। ਜਦੋਂ ਇਲੈਕਸ਼ਨ ਦੀ ਵਾਰੀ ਆਈ ਤਾਂ ਤੁਹਾਨੂੰ ਫੋਨ ਲਾਤਾ ਅਮਰੀਕਾ ਬੈਠਿਆਂ ਨੂੰ ਕਿ ਭਾਊ ਆ ਜਾ ਵੀ ਹੁਣ ਪੇਚਾ ਪੈ ਗਿਆ ਹੈ ਬਾਈ।
ਹਾਂ, ਮੈਂ ਤਾਂ ਮੈਂ ਤੁਹਾਨੂੰ ਨਾ ਸਟਾਰਟਿੰਗ ਦੇ ਵਿੱਚ ਉਦਣ ਵਾਲੀ ਦਿਖਾਉਣਾ, ਮੈਂ ਬਹੁਤ ਜ਼ਿਆਦਾ ਸਾਂਭ ਕੇ ਰੱਖੀ ਹੋਈ। ਮੈਂ ਨਾ ਚਲੋ ਚਲੋ ਮੈਂ ਨਾਲ ਨਾਲ ਦਿਖਾਉਣਾ ਵੀ ਆ ਤੁਹਾਨੂੰ, ਨਾਲ ਨਾਲ ਗੱਲ ਵੀ ਕਰੀਏ ਨਾ। ਤੇ ਇਲੈਕਸ਼ਨ ਜਦੋਂ ਆ ਗਿਆ, ਮੈਨੂੰ ਕਹਿੰਦੇ ਵੀ ਐਦਾਂ ਕਰਕੇ ਵੀ ਹੁਣ ਆ ਜਾ, ਵੀ ਪੰਗਾ ਪੇ- ਪੇਚਾ ਪੈ ਗਿਆ ਆ।
ਹੂੰ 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 ਵੀ ਪੇਚਾ ਪੈ, ਤੁਸੀਂ ਇੱਧਰ ਨਾ ਹੀ ਆਪ ਤੁਹਾਡੇ ਕੋਲ ਮੰਗਾ ਲਵਾਂਗੇ, ਤੁਹਾਨੂੰ ਭੇਜ ਦਿਓ। ਤੁਹਾਨੂੰ ਫੋਨ ਆਇਆ, ਫਿਰ ਕੀ ਕਹਿੰਦਾ ਮੂਸੇਵਾਲਾ?
ਹਾਂ, ਵੀ ਪੇਚਾ ਪੈ ਗਿਆ ਕਹਿੰਦੇ, ਤੇ ਹੁਣ ਬਸ ਆ ਜਾਓ ਕਹਿੰਦਾ। ਇਹ ਜਿੱਦਾਂ ਜਿੱਦਾਂ ਗੱਲਬਾਤ ਹੋਈ ਮੈਂ ਉਦਾਂ ਹੀ ਤੁਹਾਨੂੰ ਦੱਸ ਰਿਹਾ।
ਹੂੰ
ਮੈਂ ਕਿਹਾ ਚੱਲ ਠੀਕ ਹੈ, ਮੈਂ ਆ ਰਿਹਾ ਹਾਂ, ਹਨਾ।
ਹੂੰ
ਤੇ ਮੈਂ ਕਿਹਾ ਵੀ ਮੈਂ ਨੈਕਸਟ ਵੀਕ ਆ ਜਾ। ਤੇ ਕਹਿੰਦੇ ਵੀ ਨੈਕਸਟ ਵੀਕ ਦੇਖ ਲਓ ਵੀ ਹਫਤਾ ਥੋੜਾ ਜਿਹਾ ਜ਼ਿਆਦਾ ਆ, ਤੇ ਟਰਾਈ ਕਰੋ ਜਿੰਨੀ ਜਲਦੀ ਹੋ ਸਕਦਾ ਕੰਮ ਕੁਮ ਨਿਬੇੜ ਕੇ ਤੇ ਵੀ ਕਿਸੇ ਨੂੰ ਟ੍ਰੇਨਡ ਕਰਕੇ ਤੇ ਮਗਰ ਆ ਜਾਓ।
ਹੂੰ
ਜਿੱਦਾਂ ਹੀ ਗੱਲ ਹੋਈ ਮੈਂ ਉਦਾਂ ਹੀ ਗੱਲ ਕਰ ਰਿਹਾ। ਮੈਂ ਕਿਹਾ ਮੈਨੂੰ ਨਾ ਗੱਡੀ ਚਾਹੀਦੀ ਹੈ। ਕਹਿੰਦੇ ਕਿਹੜੀ ਗੱਡੀ ਚਾਹੀਦੀ ਆ? ਤੇ ਮੈਂ ਕਿਹਾ ਥਾਰ ਚਾਹੀਦੀ ਆ। ਤੇ ਕਹਿੰਦੇ ਇੱਕ ਮਿੰਟ ਰੁਕ। ਵਿੱਚ ਹੀ ਇੱਕ ਪੰਜਾਬ ਦਾ ਡਿਸਟ੍ਰੀਬਿਊਟਰ ਹੈ ਸਰਦਾਰ ਜਾਂ ਮੋਹਾਲੀ ਤੋਂ, ਮੈਨੂੰ ਪਤਾ ਨਹੀਂਗਾ ਉਹਦਾ ਨਾਮ ਕੀ ਆ।
ਹੂੰ
ਉਸੇ ਟਾਈਮ ਹੀ ਉਹਨੂੰ ਫੋਨ ਲਾ ਲਿਆ ਵਿੱਚ, ਤੇ ਮੈਨੂੰ ਜਿਹੜੀ ਆਪਣੇ ਕੋਲ ਥਾਰ ਆ ਇਹ ਸਿੱਧੂ ਮੂਸੇਵਾਲੇ ਨੇ ਲੈ ਕੇ ਦਿੱਤੀ ਸੀਗੀ।
ਹੂੰ।
ਨਾਲ ਦੀ ਨਾਲ ਹੀ ਫਿਰ ਮੈਂ ਇੱਥੇ ਇਲੈਕਸ਼ਨ 'ਚ ਆ ਗਿਆ, ਫਿਰ ਅਸੀਂ ਜੂਝ ਗਏ ਇੱਥੇ।
ਨਹੀਂ, ਉਹਨੇ ਮੋਹਾਲੀ ਫੋਨ ਲਾਇਆ ਰਾਤੀ ਬਾਰਾਂ ਸਾਢੇ ਬਾਰਾਂ।
ਸਾਢੇ ਬਾਰਾਂ ਵਜੇ ਸੱਚ ਬੰਦੇ ਡਿੱਗਦੇ। ਹੁਣ ਮੈਂ ਦੱਸ ਦਿੰਦਾ ਗੱਲ ਬੰਦਿਆਂ ਦੇ ਜਿਹੜਾ ਜਿਉਂਦਿਆਂ ਜਾਗਦਿਆਂ ਕੋਲ ਡੈਬੀ ਹੋਣੀ ਸਾਰੇ, ਰਾਹੁਲ ਹੋਣੀ, ਆਪਣੇ ਚੇਅਰਮੈਨ ਹੋਣੀ, ਇਹ ਸਾਰੇ ਗਏ ਉੱਥੇ ਵੇਟ ਕਰ ਰਹੇ ਸੀਗੇ, ਹਨਾ। ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਗੱਡੀ ਤੁਹਾਨੂੰ ਚਾਹੀਦੀ ਕਿੱਥੇ ਆ, ਵੀ ਪਿੰਡ ਪਹੁੰਚਾ ਦਈਏ। ਮੈਂ ਫਿਰ ਮੈਂ ਕਿਹਾ ਪੈਸੇ ਪੇਮੈਂਟ, ਕਹਿੰਦੇ ਕੋਈ ਨਹੀਂ ਤੁਸੀਂ ਜਦੋਂ ਆ ਜਾਓਗੇ। ਐਡਾ ਵੱਡਾ ਨਾਮ ਸੀਗਾ, ਮਤਲਬ ਕਿ ਪੈਸਿਆਂ ਤੱਕ ਵੀ ਨਹੀਂ ਅਸੀਂ ਦਿੱਤੇ ਨਾ। ਸਾਲ ਡੇਢ ਸਾਲ ਦੀ ਉਦੋਂ ਬੁਕਿੰਗ ਸੀਗੀ ਤੇ ਬਲੈਕ ਤੇ ਸੀ ਨਾ, ਬਲੈਕ ਦਿੱਤੀ ਆ। ਸਿਰਫ ਅਸੀਂ ਦਸ ਮਿੰਟਾਂ ਦੇ ਵਿੱਚ ਗੱਡੀ ਲਈ ਆ। ਉਦਣ ਹੀ ਅਸੀਂ ਰਾਤ ਨੂੰ ਸਾਢੇ ਬਾਰਾਂ ਵਜੇ ਮੋਹਾਲੀ ਤੋਂ ਗੱਡੀ ਲੈ ਕੇ ਆਏ ਆ ਤੇ ਵੇਟ ਕਰ ਰਿਹਾ ਸਾਰਾ ਸਟਾਫ ਉਹਨਾਂ ਦਾ।
ਹੂੰ
ਮੈਨੂੰ ਲੱਗਦਾ ਹੋਰ ਵੀ ਸ਼ਾਇਦ ਦੋ ਤਿੰਨ ਏਜੰਸੀਆਂ ਦੇ ਉੱਥੇ ਆ ਗਏ ਵੀ ਅੱਜ ਮੂਸੇਵਾਲਾ ਸਾਹਿਬ ਅੱਜ ਆ ਰਹੇ ਨੇ ਗੱਡੀ ਲੈਣ ਵਾਸਤੇ, ਵੀ ਖੁਦ ਲੈ ਵੀ ਸ਼ਾਇਦ ਆ ਰਹੇ ਨੇ, ਉਹਨਾਂ ਨੂੰ ਭੁਲੇਖਾ ਸੀ ਇਸ ਗੱਲ ਦਾ।
ਹੂੰ ਹੂੰ
ਫਿਰ ਇਹ ਲੈਣ ਵਾਸਤੇ ਗੱਡੀ ਗਏ ਤੇ ਬਹੁਤ ਮਤਲਬ ਕਿ ਬਹੁਤ ਜ਼ਿਆਦਾ ਪਿਆਰ ਆ, ਬਹੁਤ ਯਾਦ ਆਉਂਦੀ, ਬਹੁਤ ਵੱਡਾ ਨਾਮ ਆ। ਸ਼ਾਇਦ ਇੰਨਾ ਕਿਸੇ ਉਹਨਾਂ ਦੇ ਰਿਸ਼ਤੇਦਾਰ ਨੂੰ ਨਜ਼ਦੀਕੀ ਨੂੰ ਵੀ ਨਾ ਪਤਾ ਹੋਵੇ ਵੀ ਕਿੱਡਾ ਵੱਡਾ ਉਹਦਾ ਨਾਮ ਹੈ ਤੇ ਕਿੰਨਾ ਲੋਕੀ ਉਹਨਾਂ ਨੂੰ ਪਿਆਰ ਕਰਦੇ ਨੇ। ਬਹੁਤ ਜ਼ਿਆਦਾ ਪਿਆਰ ਕਰਦੇ ਨੇ ਔਰ ਦਿਲੋਂ ਕਰਦੇ ਨੇ ਪਿਆਰ।
ਹੂੰ।
ਔਰ ਬੰਦਾ ਵੀ ਦਿਲ ਦਾ ਬਹੁਤ ਜ਼ਿਆਦਾ ਸਾਫ਼ ਸੀਗਾ, ਬਹੁਤ ਸਾਫ਼ ਸੀਗਾ, ਜ਼ਮੀਨ ਨਾਲ ਮਿੱਟੀ ਨਾਲ ਬੰਦਾ ਜੁੜਿਆ ਹੋਇਆ ਸੀ, ਸੱਚੀ ਗੱਲ ਹੈ।
ਬਹੁਤ ਜ਼ਿਆਦਾ ਸਾਫ। ਤੁਸੀਂ ਦੇ-
ਅੱਛਾ, ਜੇ ਮਿੱਟੀ ਨਾਲ ਜੁੜਿਆ ਸੀ, ਅੱਜ ਤੱਕ ਜਿਨ੍ਹਾਂ ਨੇ ਕਿਸੇ ਨੇ ਮਾਵਾਂ ਨੇ ਦੇਖਿਆ ਵੀ ਨਹੀਂ ਨਾ, ਮੈਨੂੰ ਲੱਗਦਾ ਅੱਜ ਤੱਕ ਉਹਨਾਂ ਦੇ ਅੱਖਾਂ ਚੋਂ ਅੱਥਰੂ ਨਹੀਂ ਸੁੱਕਦੇ, ਸੱਚਾਈ ਹੈ।
ਹੂੰ ਤੁਸੀਂ ਵੀ ਪੂਰਾ ਦਿਨ ਬੈਠੇ ਕਦੇ ਕਦੇ ਜਦੋਂ ਮਨ ਤੁਹਾਡਾ ਕਰਦਾ ਏਦਾਂ ਫੋਟੋ ਖੋਲ ਕੇ ਦੇਖਦੇ ਰਹਿੰਦੇ, ਉਹਦੇ ਨਾਲ ਯਾਦਾਂ ਦੇਖਦੇ ਹੋ।
ਹਾਂ ਬਿਲਕੁਲ ਬਿਲਕੁਲ ਹੁੰਦਾ ਹੀ ਹੈ ਨਾ। ਮੈਂ ਤੁਹਾਨੂੰ ਦੱਸੀ ਜਾਂਦਾ, ਭਿੱਖੀ ਖੜਿਆ ਤਾਂ ਤੁਹਾਨੂੰ ਵੀਡੀਓ ਦਿਖਾ ਕੇ ਹਟਿਆ, ਉੱਥੇ ਮੈਨੂੰ ਕਹੀ ਜਾਂਦਾ ਬਾਈ ਜੀ ਸਵੇਰੇ ਟਾਈਮ ਨਾਲ ਆ ਜਿਓ, ਹਨਾ। ਤੇ ਸਾਨੂੰ ਇੱਥੇ ਹੋਟਲ ਲੈ ਕੇ ਦਿੱਤਾ ਹੋਇਆ ਸੀਗਾ ਮਾਨਸਾ 'ਚ ਹੀ, ਤੇ ਵੀ ਕਹਿੰਦੇ ਵੀ ਟਾਈਮ ਨਾਲ ਰੈਡੀ ਹੋ ਕੇ ਤੇ ਆ ਜਿਓ।
ਤੇ ਮੈਂ ਕਿਹਾ ਠੀਕ ਆ।
ਹੂੰ
ਤੇ ਮਤਲਬ ਕਿ ਇਦਾਂ ਛੋਟੀਆਂ ਛੋਟੀਆਂ ਗੱਲਾਂ ਬਹੁਤ ਯਾਦ ਰਹਿੰਦੀਆਂ ਸੀ। ਕਿਸੇ ਨੂੰ ਵੀ ਮਿਲਣਾ ਆ, ਆਪ ਤੋਂ ਜਿਹੜਾ ਮਰਜ਼ੀ ਛੋਟਾ, ਉਸੇ ਟਾਈਮ ਉਹਨੇ ਪੈਰੀ ਹੱਥ ਲਾਉਣਾ ਆ। ਦੇਖੋ ਨਾਲੇ ਕਿੱਡਾ ਵੱਡਾ ਸਟਾਰ ਆ, ਤੂੰ ਵੀ ਕੱਦ ਦਾ ਵੀ ਬਹੁਤ ਵੱਡਾ ਸੀਗਾ ਤੇ ਪੂਰਾ ਨੀ ਝਿਜਕ ਕਰਦਾ ਸੀਗਾ।
ਹੂੰ
ਕਈ ਵਾਰ ਤਾਂ ਚੱਪਲਾਂ ਪਾ ਕੇ ਤੁਰਿਆ ਫਿਰਦਾ ਹੁੰਦਾ ਸੀਗਾ, ਜਿਵੇਂ ਮੈਂ ਹੁਣ ਚੱਪਲਾਂ ਪਾ ਕੇ ਬੈਠਾ ਹਾਂ, ਚੱਪਲਾਂ ਪਾ ਕੇ ਤੁਰਿਆ ਫਿਰਦਾ ਰਹਿੰਦਾ।
ਹੂੰ
ਨਹੀਂ ਤਾਂ ਇੱਥੇ ਤਾਂ ਮਾੜਾ ਜਿਹਾ ਕਿਸੇ ਦਾ ਇੱਕ ਅੱਧਾ ਗਾਣਾ ਹਿੱਟ ਹੋ ਜਾਂਦਾ, ਉਹ ਆਪਣੇ ਆਪ ਨੂੰ ਮੋਢਿਆਂ ਤੇ ਥੁੱਕਣ ਲੱਗ ਜਾਂਦਾ ਹੈ, ਵੀਹ ਕੁ ਬਾਉਂਸਰ ਨਾਲ ਲਈ ਫਿਰਦਾ ਆ।
ਹੂੰ
ਦਲੇਰ ਵੇਖੋ ਤੁਸੀਂ ਕਿੱਡਾ ਆ। ਦੇਖੋ ਮੌਤ ਹੁੰਦੀ ਆ ਜਿੱਦਣ, ਹੈਂ, ਇੱਕ ਸਿਰਫ ਉਹਦੇ ਕੋਲ ਆਪਦੀ ਗਨ ਸੀਗੀ, ਆਪਦਾ ਉਹਦਾ ਪਿਸਟਲ ਸੀਗਾ, ਹਨਾ।
ਹੂੰ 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 ਪਿਸਟਲ ਸੀ ਜੀ।
ਮਰ ਸਾਰਿਆਂ ਨੇ ਜਾਣਾ ਆ, ਮਰਿਆ ਮਰਦਾਂ ਵਾਂਗੂ ਆ,
ਹੂੰ ਹੂੰ ਪਿਸਟਲ ਖਾਲੀ ਕਰਕੇ ਗਿਆ।
ਫਿੱਲੇ ਖਾਲੀ ਕਰਕੇ ਗਿਆ ਏ, ਬੋਂਡੀ ਬਣ ਕੇ ਨਹੀਂ, ਮਰਦ ਬਣ ਕੇ ਮਰਿਆ ਏ। ਸਤਿਕਾਰ ਵੀ ਲੋਕ ਤਾਂ ਕਰਦੇ ਨੇ।
ਮਨ ਭਰ ਆਉਂਦਾ ਗੱਲਾਂ ਯਾਦ।
ਹਾਂ, ਹੁੰਦਾ ਹੈ ਯਾਰ, ਫਿਰ ਕੰਮ ਭਰਾ ਨਾਲ ਫਿਰ ਉਹਨਾਂ ਨਾਲ ਇੰਨਾ ਚਿਰ ਰਹੇ ਆ ਨਾ, ਹੋ ਜਾਂਦਾ ਹੈ ਗੱਲਬਾਤ।
ਛੋਟਾ ਸਿੱਧੂ ਆਇਆ, ਤੁਸੀਂ ਘਰੇ ਮਿਲ ਕੇ ਆਏ ਸੀ, ਬਲਕੌਰ ਨੂੰ ਵੀ ਮਿਲ ਕੇ ਆਏ।
ਹਾਂ ਮੈਂ ਹਾਂ ਅਸੀਂ ਵੀਰੇ ਚੌਥੇ ਰਾਤ ਨੂੰ ਅਸੀਂ ਗਏ ਸੀਗੇ, ਅਸੀਂ ਅੱਠ ਕੁ ਵਜੇ ਗਏ ਸੀ, ਪੌਣੇ ਕੁ ਬਾਰਾਂ ਵਜੇ ਅਸੀਂ ਉੱਥੋਂ ਆਏ ਹਾਂ। ਬਹੁਤ ਸੋਹਣਾ ਆ, ਸਿੱਧੂ ਵਰਗਾ ਹੀ ਆ। ਮੈਂ ਚੁੱਕ ਕੇ ਦੇਖਿਆ, weight ਬਹੁਤ ਆ ਉਹਦਾ। ਮਹਾਰਾਜ ਕਿਰਪਾ ਕਰੇ, ਗੁਰੂ ਰਾਮਦਾਸ ਵੀ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ। ਤੇ ਇਦਾਂ ਹੀ ਮੈਂ ਜਦੋਂ ਟੋਰਾਂਟੋ ਜਾ ਕੇ ਵੀਡੀਓ ਪਾਈ ਸੀ ਨਾ ਵੀ ਸਾਡੇ ਸਿੱਧੂ ਦੇ ਇੱਥੇ ਗਾਣੇ ਵੱਜਦੇ ਹੁੰਦੇ ਸੀ ਬਿਲਬੋਰਡ ਤੇ, ਤੇ ਬਹੁਤ ਜਲਦ ਅਸੀਂ ਫੇਰ ਆ ਰਹੇ ਹਾਂ। ਮੈਂ ਸ਼ਾਇਦ ਤੁਸੀਂ ਪਤਾ ਨਹੀਂ ਦੇਖੀ ਕਿ ਨਹੀਂ ਦੇਖੀ, ਮੈਂ ਟੋਰਾਂਟੋ ਬਿਲ ਉੱਥੇ ਜਾ ਕੇ ਮੈਂ ਵੀਡੀਓ ਪਾਈ ਸੀਗੀ, ਬਿਲਬੋਰਡ ਤੇ ਜਾ ਕੇ ਪਾਈ ਸੀ ਮੈਂ।
ਬਿਲਬੋਰਡ ਤੇ।
ਤੇ ਮੈਂ ਕਿਹਾ ਬਹੁਤ ਜਲਦ ਆ ਰਹੇ ਹਾਂ ਅਸੀਂ, ਤਿਆਰੀ ਕਰੋ, ਛੋਟਾ ਸਿੱਧੂ ਆ ਰਿਹਾ।
ਛੋਟਾ ਸਿੱਧੂ ਆਇਆ।
ਬਹੁਤ ਵੀਡੀਓ ਚੱਲੀ ਸੀ ਉਹ ਵੀ, ਹੈਂ, ਤੇ ਬਹੁਤ ਜਲਦੀ ਆ ਰਿਹਾ, ਕੋਈ ਜ਼ਿਆਦਾ ਲੰਬਾ ਟਾਈਮ ਨਹੀਂਗਾ।
ਹੂੰ
ਬਾਕੀ ਹੁਣ ਹੌਸਲੇ 'ਚ ਨੇ ਸਰਪੰਚ ਸਾਹਿਬ ਵੀ, ਹੌਸਲੇ 'ਚ ਨੇ ਬਾਈ ਬਲਕੌਰ ਹੁਣੀ ਵੀ, ਤੇ ਭੈਣ ਜੀ ਵੀ ਪੂਰੇ ਹੌਸਲੇ 'ਚ ਨੇ। ਹੁਣ ਥੋੜ੍ਹਾ ਜਿਹਾ ਫਿਰ ਜ਼ਖਮਾਂ ਤੇ ਮਲਮ ਤਾਂ ਲੱਗਦੀ ਹੈ ਨਾ, ਜਦੋਂ ਹੁਣ ਘਰ ਦੇ ਵਿੱਚ ਖੁਸ਼ੀ ਆਈ ਹੈ, ਕਿ ਗਲਤ ਗੱਲ?
ਹੂੰ
ਹੁਣ ਉਹ ਤਾਂ ਦਰਦ ਭੁੱਲ ਨਹੀਂ ਸਕਦਾ, ਪਰ ਕਿਤੇ ਨਾ। ਹਾਂਜੀ,
ਚੋਣਾਂ ਨੂੰ ਕੁਝ ਦਿਨ ਰਹਿ ਗਏ, ਬਰਸੀ ਹੈ ਅੱਜ, ਤੇ ਕੀ ਲੱਗਦਾ ਮੂਸੇਵਾਲਾ ਜਿਹੜਾ ਇਹ ਮਸਲਾ ਫਿਰ ਇੱਕ ਵਾਰੀ ਲੋਕਾਂ ਦੇ ਧਿਆਨ ਦੇ ਵਿੱਚ ਆ ਗਿਆ, ਲੋਕਾਂ ਨੂੰ ਵੋਟ ਪਾਉਣ ਤੋਂ ਪਹਿਲਾਂ ਉਹਦੇ ਇਨਸਾਫ ਨੂੰ ਧਿਆਨ 'ਚ ਰੱਖਣਾ ਚਾਹੀਦਾ?
ਬਿਲਕੁਲ ਰੱਖਣਾ ਚਾਹੀਦਾ ਆਪਾਂ ਨੂੰ ਇਸ ਸਰਕਾਰ ਤੋਂ। ਬਿਲਕੁਲ ਭਰਾ ਆਪਣੇ ਦਾ ਮੂਸੇ ਵਾਲੇ ਦਾ ਇਨਸਾਫ ਨਹੀਂ ਮਿਲਿਆ, ਇਸ ਗੱਲ ਨੂੰ ਪੂਰੇ ਮੈਂ ਸਾਰੇ ਹੀ ਪੰਜਾਬ ਨਿਵਾਸੀਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਚਾਹੁੰਦਾ ਵੀ ਜਿੰਨੇ ਵੀ ਮੂਸੇ ਵਾਲੇ ਨੂੰ ਪਿਆਰ ਕਰਨ ਵਾਲੇ ਆ, ਵੀ ਝਾੜੂ ਨੂੰ ਵੋਟ ਨਾ ਪਾਇਆ ਜੀ। ਝਾੜੂ ਵਾਲਿਆਂ ਨੇ ਸਿਕਿਉਰਿਟੀ ਉਹਦੀ ਘੱਟ ਕੀਤੀ ਆ, ਘੱਟ ਕਰਕੇ ਫਿਰ ਪਲੱਸ ਲੀਕ ਕੀਤੀ ਆ ਵੀ ਸਿਕਿਉਰਿਟੀ ਘਟਾਤੀ ਆ।
ਹੂੰ
ਅਗਲਾ ਦਿਨ ਤਾਂ ਪਿਆ ਨਹੀਂ, ਬਾਰਾਂ ਘੰਟੇ ਤਾਂ ਪਿਆ ਹੀ ਨਹੀਂ ਗੇ।
ਹੂੰ
ਬਸ ਵਿਸ਼ਵਾਸ ਵੀ ਬਾਈ ਚੌਵੀ ਘੰਟੇ ਅੱਗੇ ਨਾਲ ਹੀ ਰਹਿੰਦਾ ਸੀਗਾ।
ਹੂੰ
ਉਹ ਖੇਤੋਂ ਆਏ ਸੀਗੇ, ਦੱਸਦੇ ਸੀਗੇ ਉਦੋਂ, ਤੇ ਇੱਕ ਗੱਡੀ ਪੈਂਚਰ ਸੀਗੀ ਜਿਹੜੀ ਆਪਣੀ ਫੋਰਚੂਨਰ ਸੀਗੀ, ਹਨਾ, ਤੇ ਉਹ ਥਾਰ ਲੈ ਕੇ ਨਿਕਲ ਗਿਆ।
ਹੂੰ
ਮੁੜ ਕੇ ਫਿਰ ਬਾਈ ਨੇ ਕਿਹਾ ਮੈਂ ਆਉਣਾ ਆ।
ਹੂੰ
ਫਿਰ ਅੱਗੋਂ ਉਹਨੂੰ ਇਸ਼ਾਰਾ ਕੀਤਾ, ਕੋਈ ਨਹੀਂ ਕੋਈ ਨਹੀਂ ਪਾਪਾ, ਮੈਂ ਕਿਹਾ ਸਰ ਗਿਆ ਸਰ ਗਿਆ ਹੁਣ ਵੀ ਅਸੀਂ ਵੀ ਦੋ ਮੁੰਡੇ ਹੋਰ ਹੈਗੇ ਨਾਲ।
ਬੜੀ ਮਨਹੂਸ ਘੜੀ ਸੀ ਵੀਰੇ, ਤੁਹਾਨੂੰ ਇੰਨਾ ਪਿਆਰ ਕਰਦੇ ਸੀਗੇ ਤੁਹਾਨੂੰ।
ਹਾਂ, ਮੈਂ ਸਿਰਫ ਮੈਂ ਤੁਹਾਨੂੰ ਦੱਸਾਂ ਗੱਲ ਲੱਗਾ, ਮੈਂ ਤਾਂ ਵੀ ਇਲੈਕਸ਼ਨ ਤੋਂ ਬਾਅਦ ਮੈਂ ਥੋੜਾ ਚਿਰ ਹੋਰ ਰਿਹਾ ਸੀਗਾ, ਪੰਜ ਸੱਤ ਦਿਨ ਹੀ ਪਹਿਲਾਂ ਮੈਂ ਗਿਆ ਸੀਗਾ ਇੱਥੋਂ ਸਿਰਫ ਮਿਲ ਕੇ।
ਹੂੰ
ਹਾਂ, ਉਹ ਵੀ ਤੁਹਾਨੂੰ ਮੈਂ ਫੋਟੋਆਂ ਭੇਜੂੰਗਾ, ਲਾਇਓ ਤੁਸੀਂ ਨਾਲ, ਜਿੱਦਾਂ ਮਿਲ ਕੇ ਗਿਆ।
ਹੂੰ
ਫਿਰ ਉੱਥੋਂ ਅਸੀਂ ਤਿੰਨ ਚਾਰ ਮੁੰਡੇ ਸੀਗੇ, ਹਵੇਲੀ 'ਚ ਬੈਠੇ ਸੀ ਉਦੋਂ, ਜੇ ਇਸ ਘਰ ਦੇ ਵਿੱਚ ਸ਼ਿਫਟ ਨਹੀਂ ਹੋਏ ਸੀਗੇ।
ਹੂੰ
ਫਿਰ ਕਹਿੰਦੇ ਕੋਈ ਨਹੀਂ, ਬਸ ਵੀ ਹੁਣ ਆਪਾਂ ਚਾਹ ਪੀਂਦੇ ਹਾਂ, ਫਿਰ ਹੁਣ ਆਪਾਂ ਉੱਥੇ ਮਿਲਦੇ ਹਾਂ।
ਮੂਸੇ ਮੂਸ ਮੈਂ ਕਿਹਾ ਹਾਂਜੀ ਹਾਂਜੀ।
ਫਿਰ ਫਿਰ ਮੈਂ ਤੁਹਾਨੂੰ ਗੱਲ ਇੱਕ ਹੋਰ ਸੁਣਾ ਦਿੰਦਾ, ਵਿਆਹ ਦੀ ਗੱਲ ਸੁਣਾਈ।
ਹੂੰ
ਕਹਿੰਦਾ ਘੱਟੋ ਘੱਟ ਪੰਜ ਮੁੱਖ ਮੰਤਰੀ ਆਉਣਗੇ, ਪੰਜ ਬਾਲੀਵੁੱਡ ਤੋਂ ਵੀ ਕਹਿੰਦਾ ਸਟਾਰ ਆਉਣਗੇ, ਕਹਿੰਦਾ ਬਹੁਤ ਪਾਰਟੀਆਂ ਕਰਨੀਆਂ, ਕਹਿੰਦਾ ਇੱਕ ਸਪੈਸ਼ਲ ਪਾਰਟੀ ਜਿਹੜੀ ਕਹਿੰਦਾ ਕੈਨੇਡਾ ਵਾ, ਕੈਨੇਡਾ ਕਰਨੀ ਹੈ, ਬਰੈਂਪਟਨ ਜਾ ਕੇ ਕਰਨੀ ਹੈ ਕਹਿੰਦਾ ਪਾਰਟੀ, ਇੱਕ ਕਹਿੰਦਾ ਅਮਰੀਕਾ ਕਰਨੀ ਆ, ਕਹਿੰਦਾ ਉਹ ਨਹੀਂ ਮੈਨੂੰ ਥਾਂ ਨਹੀਂ ਭੁੱਲਦੀ ਕੈਨੇਡਾ। ਸੱਚੀ ਗੱਲ ਹੈ।
ਹੂੰ
ਮੈਂ ਕਿਹਾ ਫਿਰ ਕਿੰਨੀਆਂ ਕੁ ਪਾਰਟੀਆਂ ਹੋਣਗੀਆਂ, ਕੀ ਗੱਲਬਾਤ ਹੋਣੀ ਆ, ਰੂਪਰੇਖਾ ਕੀ ਹੋਣੀ ਵਿਆਹ ਦੀ? ਕਦੋਂ ਥੋੜਾ ਛੇਤੀ ਕਰਨਾ ਸੀ ਨਾ ਵਿਆਹ, ਜਿਵੇਂ ਗੱਲਬਾਤ ਚੱਲੀ ਜਾਂਦੀ ਸੀਗੀ।
ਹੂੰ
ਤੇ ਫਿਰ ਕਹਿੰਦਾ ਵੀ ਧੁੱਕੀ ਠਾ ਦੇਣੀ ਆ, ਕਹਿੰਦਾ ਰੱਬ ਨੇ ਦਿੱਤਾ ਆ, ਹੁਣ ਆਪਾਂ ਲਾਉਣਾ ਤੇ ਸਾਰਾ ਪਿੰਡ ਸੱਦਣਾ ਆ।
ਹੂੰ ਅੱਛਾ,
ਹਾਂ, ਕਈ ਕੋਈ ਗਰੀਬ ਅਮੀਰ ਕਿਸੇ ਨੂੰ ਨਹੀਂ ਰਹਿਣ ਦੇਣਾ।
ਕਈ ਦਿਨ ਚੱਲਣਾ।
ਹਾਂ, ਕਈ ਦਿਨ ਪ੍ਰੋਗਰਾਮ ਚੱਲਣਾ ਆ। ਇਹ ਸੱਚੀਆਂ ਗੱਲਾਂ ਨੇ। ਐਂ ਹੀ ਬੈਠਿਆਂ ਸਾਡੀਆਂ ਗੱਲਾਂ ਉੱਥੇ ਹੋਈਆਂ ਨੇ ਬਰਾਂਡੇ ਦੇ ਸਾਹਮਣੇ ਲੱਗਾ, ਜਿਹੜਾ ਬਰਾਂਡਾ ਜਿਹਾ ਨਹੀਂਗਾ, ਉੱਥੇ ਅਸੀਂ ਐਂ ਕਰਕੇ ਬੈਠੇ ਆਂ। ਮੈਂ ਤੁਹਾਨੂੰ ਭੇਜੂੰਗਾ ਫੋਟੋਆਂ, ਗੱਲਾਂ ਅਸੀਂ ਕਰੀ ਗਏ।
ਬੋਰੇ ਬੋਰੇ ਭਰ ਭਰ ਕਹਿੰਦਾ ਵੀ ਨੋਟਾਂ ਦੇ ਵਾਰ ਨੇ, ਹੈਨਾ?
ਬਿਲਕੁਲ ਹਾਂ, ਖਾੜੇ ਕਹਿੰਦਾ ਬਹੁਤ ਲਵਾਣੇ ਆ।
ਉਹ ਖਾਣਾ ਕਿਹਦਾ ਲਾਉਣਾ ਸੀ ਮੈਂ?
ਖਾੜੇ ਮਸਦੀਕ ਨੂੰ ਵੀ ਲਾਈਕ ਕਰਦਾ ਸੀਗਾ।
ਹੂੰ
ਹਾਂ, ਐਵੇਂ ਮੈਂ ਤੁਹਾਨੂੰ ਕਹਿ ਦੋ ਤਿੰਨ ਹੋਰ ਕਲਾਕਾਰ ਨੇ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ, ਐਵੇਂ ਹਵਾ ਛਕ ਜਾਂਦੇ ਨੇ ਫਿਰ ਉਹ। ਹਾਂ ਹਾਂ, ਸੱਚੀ ਗੱਲ ਦੱਸਾਂ।
ਹੂੰ ਵੀਰੇ, ਸਿੱਧੂ ਮੂਸੇਵਾਲੇ ਦਾ ਇੰਨਾ ਵੱਡਾ ਸਰਕਲ ਸੀ, ਜਦੋਂ ਰਾਹੁਲ ਗਾਂਧੀ ਨੂੰ ਮਿਲਣ ਦੀ ਵਾਰੀ ਹੈ ਤੁਹਾਨੂੰ ਕਿਉਂ ਲੈ ਗਏ ਨਾਲ?
ਹਾਂ, ਮੈਂ ਤੁਹਾਨੂੰ ਦੱਸਦਾ ਗੱਲ, ਕੁਦਰਤੀ ਗੱਲ ਆ ਵੀ ਸਾਡੀ ਗੱਲ ਹੁੰਦੀ ਪਈ ਸੀਗੀ ਵੀ ਸਵੇਰੇ ਕਹਿੰਦਾ ਵੀ ਆਪਾਂ ਉਹਨਾਂ ਨੂੰ ਰਿਸੀਵ ਕਰਕੇ ਲੈ ਕੇ ਆਉਣਾ ਆ, ਇਲੈਕਸ਼ਨ ਜਿੱਦਾਂ ਰੈਲੀ ਸੀਗੀ। ਫਿਰ ਇੱਕੋ ਇੱਕ ਪੂਰੇ ਜ਼ਿਲ੍ਹੇ ਦੇ ਵਿੱਚੋਂ ਵੇਖੋ ਕਿੰਨੇ ਹਲਕਾ ਇੰਚਾਰਜ ਹੁੰਦੇ ਨੇ, ਉਹ ਕਿੰਨੇ ਹੋਰ ਬੰਦੇ ਹੁੰਦੇ ਨੇ।
ਹੂੰ
ਫੋਟੋਆਂ ਦੇ ਉੱਤੇ ਤੁਸੀਂ ਨੈੱਟ ਤੇ ਦੇਖਿਆ ਹੋਣਾ, ਮੈਂ ਹੀ ਨਾਲ ਗਿਆ ਸੀਗਾ, ਮੈਂ ਹੀ ਲੈ ਕੇ ਆਇਆ। ਔਰ ਰਾਹੁਲ ਗਾਂਧੀ ਨੇ ਵੀ ਸਾਡਾ ਬਹੁਤ ਸਤਿਕਾਰ ਕੀਤਾ, ਮਤਲਬ ਕਿ ਜਦੋਂ ਉਹਨਾਂ ਨੇ ਮਿਲਾਇਆ ਵੀ ਇਹਦੇ ਵੀ ਸਾਡੇ ਵੀ ਚਾਚਾ ਜੀ ਲੱਗਦੇ ਮੇਰੇ, ਅਮਰੀਕਾ ਤੋਂ ਆਏ ਆ, ਉਹਨਾਂ ਨੇ ਪੂਰਾ ਮਤਲਬ ਕਿ ਇੰਗਲਿਸ਼ ਦੇ ਵਿੱਚ ਮੈਨੂੰ ਹਾਲ ਚਾਲ ਪੁੱਛਿਆ।
ਹੂੰ ਹੂੰ
ਤੇ ਫਿਰ ਅਸੀਂ ਉੱਥੋਂ ਮੈਨੂੰ ਲੱਗਦਾ ਘੱਟੋ ਘੱਟ ਦਸ ਕਿੱਲੇ ਪੈਦਲ ਹੀ ਚੱਲ ਕੇ ਆਏ ਆ।
ਹੂੰ ਹੂੰ
ਮਤਲਬ ਹਾਂ, ਤੁਹਾਨੂੰ ਦਿਖਾਈਆਂ ਵੀ ਸੀ ਫੋਟੋਆਂ, ਦੋਨਾਂ ਪਾਸੇ ਸਿਕਿਉਰਿਟੀ ਲੱਗੀ ਸੀਗੀ ਰਾਹੁਲ ਗਾਂਧੀ ਦੀ।
ਹੂੰ ਹੂੰ
ਫਿਰ ਉੱਥੋਂ ਅਸੀਂ ਪੈਦਲ ਹੀ ਚੱਲ ਕੇ ਆਈ ਜਾਂਦੇ।
ਰਾਹੁਲ ਨੇ ਕਿਹਾ ਸੀ ਕੋਈ ਸਿੱਧੂ ਨੂੰ ਮੈਨੂੰ ਤੇਰਾ ਕਿਹੜਾ ਗਾਣਾ ਪਸੰਦ ਹੈ?
ਨਹੀਂ, ਰਾਹੁਲ ਕਹਿੰਦਾ ਮੈਂ ਗਾਣੇ ਸੁਣਦਾ ਹੀ ਆ। ਫਿਰ ਇੰਨੇ ਚਿਰ ਨੂੰ ਨਾ ਉਹਨਾਂ ਨੂੰ ਨਾ ਕਿਸੇ ਦਾ ਫੋਨ ਆਇਆ, ਕਹਿੰਦਾ ਹਾਂ, ਕਹਿੰਦਾ ਮੈਂ ਗਾ ਵੀ ਤੁਹਾਡੇ Song ਸੁਣਦਾ ਆ। ਇੰਨੀ ਗੱਲ ਹੋਈ ਸੀਗੀ ਵੀ ਵੀ ਬਹੁਤ ਗੁੱਡ ਤੁਹਾਡੇ ਐਨਰਜੀ ਵਾਲੇ ਗਾਣੇ ਹੁੰਦੇ ਆ, ਇੱਦਾਂ ਕਹੀ।
ਹੂੰ
ਤਾਂ ਇੰਨੇ ਚਿਰ ਨੂੰ ਕਿਸੇ ਦਾ ਫੋਨ, ਉਹ ਹੁੱਡਾ ਸੀਗਾ ਨਾਲ, ਕੋਈ ਆਇਆ ਸੀਗਾ ਨਾਲ, ਉਹਨੇ ਉਹਦੇ ਕੰਨ ਨਾਲ ਫੋਨ ਲਾਤਾ, ਫਿਰ ਉਹ ਗੱਲ ਵਿੱਚੇ ਥੋੜ੍ਹੀ ਜਿਹੀ ਰਹਿ ਗਈ ਸੀਗੀ।
ਗੱਲ ਵੀ
ਹਾਂ, ਐਵੇਂ ਮੈਂ ਤੁਹਾਨੂੰ ਐਵੇਂ ਗਲਤ ਨਹੀਂ ਕਹੂੰਗਾ ਜਿੰਨੀ ਗੱਲ ਹੋਈ ਆ।
ਹੂੰ ਕੋਈ ਲਾਸਟ ਵਿੱਚ ਪੰਜਾਬੀਆਂ ਨੂੰ ਕੀ ਕਹਿੰਦੇ ਹੋ ਮੂਸੇਵਾਲੇ ਨਾਲ ਜੁੜੀ ਗੱਲ, ਕਿਉਂਕਿ ਫੇਰ ਵਾਪ
ਹਾਂ, ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਵੀ ਝਾੜੂ ਵਾਲਿਆਂ ਤੋਂ ਬਚ ਜਾਓ, ਚੰਗੇ ਰਹੋਗੇ।
ਹੂੰ।
ਇਹ ਬਹੁਤ ਚਲਾਕ ਤੇ ਚੁਸਤ ਬੰਦੇ ਆ। ਇਹਨਾਂ ਨੇ ਉਹ ਦੂਜੇ ਤਾਂ ਪਾਣੀ ਪੂਣੀ ਪੀਣ ਦੇ ਦਿੰਦੇ ਸੀ, ਅਕਾਲੀ ਸੀ ਜਿਹੜੇ ਜੇ ਕਾਂਗਰਸੀ ਨੇ, ਹਨਾ, ਇਹਨਾਂ ਨੇ ਤੁਹਾਨੂੰ ਪਾਣੀ ਵੀ ਨਹੀਂ ਪੀਣ ਦੇਣਾ, ਡੰਗ ਐਸਾ ਮਾਰਨਾ ਆ ਤੇ ਤੁਸੀਂ ਕਿਤੇ ਲੱਭਣੇ ਹੀ ਨਹੀਂ ਨੇੜੇ ਤੇੜੇ।
ਹੂੰ ਹੂੰ ਹੂੰ
ਹਾਂ, ਤੇ ਮੈਂ ਸਾਰਿਆਂ ਨੂੰ ਬੇਨਤੀ ਇਹ ਕਰਦਾ ਆ ਵੀ ਵੱਧ ਤੋਂ ਵੱਧ ਜਿਹੜੀ
ਹੂੰ ਮੂਸੇਵਾਲਾ ਕਹਿੰਦਾ ਸੀ ਉਹੀ ਸਰਕਾਰਾਂ, ਕੱਲਾ ਲੋਗੋ ਹੋਇਆ ਚੇਂਜ।
ਤੁਹਾਡੇ ਸਾਹਮਣੇ ਹੀ ਆ। ਤੁਸੀਂ ਇਹ ਦੱਸੋ, ਸਿਕਿਉਰਟੀਆਂ ਸਿਕਿਉਰਟੀਆਂ ਚੇਂਜ ਹੋਈਆਂ, ਕੋਠੀਆਂ ਚੇਂਜ ਹੋਈਆਂ, ਚਾਰ ਚਾਰ ਕੋਠੀਆਂ ਸੀਐਮ ਲੈ ਕੇ ਬੈਠਾ ਆ।
ਹੂੰ
ਤੁਸੀਂ ਇਹ ਦੱਸੋ, ਇਹ ਹੁਣ bhagwant mann ਕਹਿੰਦਾ ਮੈਨੂੰ ਤੇਰਾਂ ਬੰਦੇ ਜਿਤਾਓ ਕੇ ਦਿਓ, ਹਨਾ, ਮੈਂ ਤਾਂ ਧੂੜਾਂ ਪੱਟ ਦੂੰਗਾ, ਮੈਂ ਕੱਲਾ ਮਾਨ ਨਹੀਂ ਸੀਗਾ।
ਹੂੰ ਹੂੰ ਹੂੰ
ਤੂੰ ਪਤੰਦਰਾ ਗੱਲ ਸੁਣੋ, ਤੈਨੂੰ ਤੇ ਪਹਿਲਾਂ ਬਾਨਵੇਂ ਜਿਤਾ ਕੇ ਭੇਜੇ ਨੇ ਐਮਐਲਏ, ਬਾਨਵੇਂ ਨੇ ਕੀ ਕਰਤਾ?
ਹੂੰ ਹੂੰ
ਜੇ ਬਾਨਵੇਂ ਨੇ ਕੁਛ ਕੀਤਾ ਤਾਂ ਤੇਰਾਂ ਵੀ ਜਿਤਾ ਦੇਣੇ ਵੀ ਭਾਈ ਤੇਰਾਂ ਜਿਤਾ ਦਿਓ, ਬਾਨਵੇਂ ਨੇ ਤਾਂ ਅੱਗੇ ਚੀਨ ਦਾ ਬਾਰਡਰ ਸਰ ਕਰ ਲਿਆ ਆ, ਹੈ ਜਾਂ ਕਾਰਗਿਲ ਜਿੱਤ ਲਈ ਆ।
ਹੂੰ ਹੂੰ
ਇਹ ਤਾਂ ਕੁਸਕਦੇ ਹੀ ਨਹੀਂਗੇ। ਮੇਰੀ ਗੱਲ ਸੁਣੋ, ਆਪਣਾ ਸ਼ੁਭਕਰਨ ਮਰ ਗਿਆ, ਕਿੰਨੇ ਮੁੰਡਿਆਂ ਦੀਆਂ ਅੱਖਾਂ ਚਲੀਆਂ ਗਈਆਂ ਨੇ ਯਾਰ, ਕਿਸੇ ਨੇ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ। ਇਹਨਾਂ ਨਾਲੋਂ ਤਾਂ ਮੁਸਲਮਾਨ ਵਿਚਾਰਾ ਉਹ ਸ਼ੇਰ ਖਾਨ ਚੰਗਾ ਸੀਗਾ ਜਿਹਨੇ ਹਾਅ ਦਾ ਨਾਅਰਾ ਤਾਂ ਮਾਰਤਾ ਸੀਗਾ ਇੱਕ ਗੈਰ ਗੈਰ ਸਿੱਖ ਨੇ। ਇਹ ਤਾਂ ਉਦੋਂ ਵੀ ਗਏ ਗੁਜ਼ਰੇ ਨੇ, ਇਹ ਬੰਦੇ ਥੋੜ੍ਹੀ ਨੇ, ਜਮੂਰੇ ਨੇ ਸਾਰੇ।
ਹੂੰ
ਹਾਂ, ਇਹਨਾਂ ਇਹਨਾਂ ਤੋਂ ਦੂਰ ਰਹਿਣਾ ਚਾਹੀਦਾ ਆ, ਜਿੰਨੇ ਦੂਰ ਰਹਿ ਜਾਓਗੇ ਓਨਾ ਚੰਗਾ ਆ। ਤੁਸੀਂ ਮੈਨੂੰ ਇੱਕ ਇੱਕ ਗੱਲ ਦੱਸ, ਜਿਹੜੇ ਬੰਦਿਆਂ ਕੋਲੇ ਚੱਜ ਦੇ ਮੋਬਾਇਲ ਨਹੀਂ ਸੀਗੇ, ਰਬੜਾਂ ਚੜਾ ਚੜਾ ਕੇ ਚਲਾਉਂਦੇ ਸੀਗੇ, ਅੱਜ ਉਹਨਾਂ ਕੋਲੇ ਦੋ ਦੋ ਲੱਖ ਰੁਪਏ ਦੇ ਫੋਨ ਆ ਗਏ ਨੇ। ਹੁਣ ਕੋਈ ਕਮਾਈ ਉਹਨਾਂ ਨੂੰ ਕਿਤੋਂ ਵੱਖਰੀ ਆਉਣ ਲੱਗ ਗਈ ਹੈ। ਨਾਲੇ ਕਹਿੰਦੇ ਵੀ ਜਿਹੜੀ ਤਨਖਾਹ ਮਿਲਦੀ ਉਹਦੇ ਨਾਲ ਖਰਚਾ ਵੀ ਨਹੀਂ ਚੱਲਦਾ। ਕਈ ਕਹਿੰਦੇ ਨੇ ਅਸੀਂ ਰੁਪਈਆ ਤਨਖਾਹ ਲੈਂਦੇ ਹਾਂ। ਫਿਰ ਉਹ ਜਿਹੜੇ ਸੰਧਵਾਂ ਸਾਹਿਬ ਨੇ ਗਾਤਰਾ ਦਾ ਐਡਾ ਪਾਇਆ ਹੋਇਆ ਮਹਾਰਾਜ ਸਾਹਿਬ ਨੇ, ਹੈਂ, ਉੱਥੇ ਕਹਿ ਕੇ ਆਏ ਵੀ ਦੋ ਹਫ਼ਤਿਆਂ 'ਚ ਇਨਸਾਫ ਲੈ ਦਾਂਗੇ, ਨਹੀਂ ਤਾਂ ਸਾਡੇ ਵਾਸਤੇ ਗੁਰੂ ਵੱਡਾ ਹੋਊਗਾ ਤੇ ਅਸੀਂ ਸੰਗਤ ਦੇ ਵਿੱਚ ਹੋਵਾਂਗੇ।
ਹੂੰ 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 ਹੂੰ
ਹੈਂ, ਨਾ ਅੱਜ ਗੁਰੂ ਦਾ ਪਤਾ ਨਾ ਉਹਨੂੰ ਸੰਗਤ ਦਾ ਪਤਾ, ਉੱਥੇ ਪ੍ਰੋਮਿਸ ਨਹੀਂ ਕਰਕੇ ਆਇਆ। ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਣੀ ਹੈ।
ਹੂੰ
ਬਰਗਾੜੀ ਦੇ ਵਿੱਚ ਜਦੋਂ ਗਿਆ, ਜਦੋਂ ਮੁੰਡੇ ਸੁਖਰਾਜ ਨੇ ਜਦੋਂ ਧਰਨਾ ਲਾਇਆ ਸੀ, ਉੱਥੇ ਪ੍ਰੋਮਿਸ ਕਰਕੇ ਆਇਆ।
ਧਰਨਾ ਲਾਇਆ ਸੀ।
ਇਹਨਾਂ ਬੰਦਿਆਂ ਦੀ ਕੋਈ ਜ਼ਬਾਨ ਹੈ ਯਾਰ? ਛੱਡ ਪਰ, ਇਹਨਾਂ ਦੀ ਗੱਲ ਕਰਨਾ ਹੀ ਬੇਕਾਰ ਆ।
ਬੇਕਾਰ ਆ। ਬਹੁਤ ਬਹੁਤ ਸ਼ੁਕਰੀਆ ਵੀਰੇ। Gurlal Bhau U S A, ਚਾਚਾ ਜੀ sidhu moosewala barsi ਤੋਂ ਪਹਿਲਾਂ ਆਪਣੇ ਦਿਲ ਦੇ ਜਜ਼ਬਾਤ ਸਾਂਝੇ ਕੀਤੇ। ਚੋਣਾਂ ਸਿਰ ਤੇ ਨੇ, ਵੋਟ ਪਾਉਣ ਤੋਂ ਪਹਿਲਾਂ ਬਹੁਤ ਸਾਰੇ ਪਹਿਲੂ, ਜੇ ਤੁਸੀਂ ਮੂਸੇਵਾਲੇ ਨੂੰ ਪਿਆਰ ਕਰਦੇ ਹੋ ਤੇ ਆਹ ਪਹਿਲੂ ਵੀ ਤੁਸੀਂ ਇੱਕ ਵਾਰੀ ਜ਼ਰੂਰ ਵਿਚਾਰਿਓ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।